ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Duke Showroom ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਪਹਿਲਾਂ ਤਾਂ ਸਭ ਤੋਂ ਜੀ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਰਿਆਂ ਨੂੰ। ਸਾਰਿਆਂ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਔਰ ਦੀਵਾਲੀ ਖੁਸ਼ੀ-ਖੁਸ਼ੀ ਸਾਰਿਆਂ ਦੀ ਜਾਏ ਜੀ। ਇਸ ਤੋਂ ਬਾਅਦ ਜੀ ਆਪਣਾ ਦਿਖਾਣਾ ਚਾਹਾਂਗੇ ਤੁਹਾਨੂੰ, ਜੋ ਵੀਡੀਓ ਲੰਬੀ ਨਾ ਹੋ ਜਾਏ ਜ਼ਿਆਦਾ, ਤੇ ਮੈਂ ਜੈਕਟ ਦਿਖਾਣਾ ਚਾਹਾਂਗਾ ਤੁਹਾਨੂੰ। ਜੈਕਟ ਫੁੱਲ ਬਾਜੂ, ਜਿਵੇਂ ਕੱਲ ਹਾਫ ਸਲੀਵ ਦਿਖਾਈ ਸੀ, ਅੱਜ ਤੁਹਾਨੂੰ ਫੁੱਲ ਬਾਜੂ ਜੈਕਟ ਦੇ ਦਿਖਾਵਾਂਗੇ, ਜਿਹਦੇ ਵਿੱਚ ਪੰਜਾਹ ਪਰਸੈਂਟ ਲੈਸ ਕੰਪਨੀ ਨੇ ਸਟਾਰਟਿੰਗ ਤੇ ਦੇ ਦਿੱਤੀ। ਸੋ ਪਹਿਲਾ ਪੀਸ ਮੈਂ ਤੁਹਾਨੂੰ ਦਿਖਾਉਣ ਲੱਗਾ, ਜੈਕਟ ਆ ਗਈ ਜੀ ਆਪਣੇ। ਫੁੱਲ ਬਾਜੂ ਜੈਕਟ ਹੈ ਜੀ, ਪੰਜਾਹ ਪਰਸੈਂਟ ਲੈਸ ਕਰਕੇ ਬਾਰਾਂ ਤੇਰਾਂ ਸੌ ਦੀ ਰੇਂਜ ਦੇ ਵਿੱਚ ਇਹ ਜੈਕਟ ਪੈਂਦੀ ਪਈ ਹੈ ਜੀ। ਸੋ ਕੰਪਨੀ ਨੇ ਫਸਟ ਟਾਈਮ ਮਤਲਬ ਦੀਵਾਲੀ ਤੱਕ ਇਹ ਆਫਰ ਦਿੱਤੀ ਆਪਾਂ ਨੂੰ। ਸੋ ਸਾਰੇ ਹੀ ਇਸ ਆਫਰ ਦਾ ਲਾਭ ਉਠਾਓ ਜ਼ਰੂਰ। ਸੋ ਨੈਕਸਟ ਕਲਰ ਮੈਂ ਤੁਹਾਡੇ ਅੱਗੇ ਸ਼ੋਅ ਕਰਨ ਜਾ ਰਿਹਾ। ਨੈਕਸਟ ਕਲਰ ਚ ਆ ਜਾਏਗਾ ਜੀ ਓਲਿਵ ਸ਼ੇਡ, ਵਿਦ ਹੁੱਡੀ ਆ ਜਾਏਗਾ ਜੀ। ਓਲਿਵ ਸ਼ੇਡ ਹੈ ਜੀ, ਬਹੁਤ ਵਧੀਆ ਆਰਟੀਕਲ ਹੈ ਔਰ ਹੁੱਡੀ ਹੈ, ਡਿਟੈਚੇਬਲ ਹੈ ਨਾਲ, ਔਰ ਇਹ ਵੀ ਪੰਜਾਹ ਪਰਸੈਂਟ ਲੈਸ ਤੇ ਤੇਰਾਂ ਸੌ ਚੌਦਾਂ ਸੌ ਦੀ ਰੇਂਜ ਚ ਪਏਗੀ ਜੀ ਆਪਾਂ ਨੂੰ। ਸੋ ਸਾਰਿਆਂ ਨੂੰ ਮੈਂ ਬਾਰ-ਬਾਰ ਇਹੀ ਬੇਨਤੀ ਕਰ ਰਿਹਾ। ਨੈਕਸਟ ਕਲਰ ਹੈਗਾ ਜੀ ਰਸਟ ਸ਼ੇਡ। ਰਸਟ ਸ਼ੇਡ ਵਿੱਚ ਤੁਸੀਂ ਵੇਖੋਗੇ ਆ ਕੇ, ਬਹੁਤ ਵਧੀਆ ਆਰਟੀਕਲ ਹੈ ਜੀ, ਔਰ ਇਹਦੇ ਵਿੱਚ ਤੁਸੀਂ ਮਤਲਬ ਚਾਰ ਤੋਂ ਪੰਜ ਕਲਰ ਵੀ ਲੈ ਸਕਦੇ ਹੋ ਨਾਲ। ਸੋ ਫੁੱਲ ਸਲੀਵ ਹੈ ਬਾਜੂ ਤੇ ਆਪਣਾ ਫੁੱਲ ਜਿੱਪਰ ਹੈ। ਇਹ ਵੀ ਪੰਜਾਹ ਪਰਸੈਂਟ ਲੈਸ ਕਰਕੇ ਤੁਹਾਨੂੰ ਮਤਲਬ ਬਾਰਾਂ ਤੇਰਾਂ ਸੌ ਚੌਦਾਂ ਸੌ ਦੀ ਰੇਂਜ ਦੇ ਵਿੱਚ ਪੈ ਜਾਏਗੀ। ਸੋ ਨੈਕਸਟ ਕਲਰ ਤੁਹਾਡੇ ਅੱਗੇ ਸ਼ੋਅ ਕਰਨ ਜਾ ਰਿਹਾ ਜੀ, ਮਸਟਰਡ ਸ਼ੇਡ ਜੀ। ਸ਼ੇਡ ਤਾਂ ਬਹੁਤ ਜ਼ਿਆਦਾ ਹੈਗੇ ਆ, ਹੋਰ ਵੀ ਸ਼ੇਡ ਕਾਫੀ ਹੈਗੀ ਹੈ ਜੀ, ਪਰ ਇਹਦੇ 'ਚ ਤੁਹਾਨੂੰ ਮਸਟਰਡ ਸ਼ੇਡ ਮਿਲ ਜੇਗਾ ਔਰ ਤਿੰਨ ਕਲਰ ਨਾਲ ਇਹਦੇ ਹੋਰ ਮਿਲ ਜਾਣਗੇ ਜੀ। ਇਹ ਵੀ ਪੰਜਾਹ ਪਰਸੈਂਟ ਲੈਸ ਦੀਵਾਲੀ ਕਰਕੇ ਤੁਹਾਨੂੰ ਥੋੜੇ ਦਿਨਾਂ ਵਾਸਤੇ ਹੀ ਆਫਰ ਰਹਿ ਗਈ ਹੈ। ਅੱਗੇ ਜਾ ਕੇ ਇਹੀ ਚੀਜ਼ਾਂ ਸਾਰੀਆਂ ਐਮ ਆਰ ਪੀ ਤੇ ਹੋਣਗੀਆਂ ਜੀ। ਸੋ ਨੈਕਸਟ ਕਲਰ ਤੁਹਾਡੇ ਅੱਗੇ ਸ਼ੋਅ ਕਰਾਂ ਕਰਾਂਗਾ ਮੈਂ, ਉਹ ਹੈਗਾ ਮਹਿਰੂਨ ਸ਼ੇਡ ਜੀ। ਮਹਿਰੂਨ ਸ਼ੇਡ ਦੇ ਵਿੱਚ ਤੁਹਾਨੂੰ ਫੁੱਲ ਜਿੱਪਰ ਪਲੱਸ ਨੀਚੇ ਰਿਬ ਮਿਲ ਜੇਗੀ। ਰਿਬ ਦੇ ਨਾਲ ਹੀ ਤੁਹਾਨੂੰ ਪੰਜਾਹ ਪਰਸੈਂਟ ਲੈਸ ਤੇ ਨਾਲ ਹੀ ਮਤਲਬ ਇਹ ਹੈਗੀ ਹੈ ਦੀਵਾਲੀ ਤੱਕ ਸਕੀਮ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਆਫਰ ਦਾ ਲਾਭ ਉਠਾਓ ਆ ਕੇ ਜ਼ਰੂਰ, ਔਰ ਸਿਰਫ ਦੀਵਾਲੀ ਦੇ ਦਿਨ ਤੱਕ। ਉਸ ਤੋਂ ਬਾਅਦ ਇਹ ਸਾਰੀਆਂ ਆਈਟਮਾਂ ਜਿੰਨੀਆਂ ਵੀ ਹੈਗੀਆਂ ਨੇ, ਇਹ ਸਾਰੀਆਂ ਐਮ ਆਰ ਪੀ ਹੋਣਗੀਆਂ। ਸੋ ਸਾਰੇ ਸ਼ੇਡ ਤਾਂ ਨਹੀਂ ਮੈਂ ਦਿਖਾ ਸਕਦਾ, ਪਰ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ ਜੀ। ਸੋ ਆਹ ਆ ਗਿਆ ਜੀ ਆਪਣਾ ਫੁੱਲ ਦੇ ਵਿੱਚ, ਫੁੱਲ ਦੀ ਹੁੱਡੀ ਹੈ, ਹੁੱਡੀ ਡਿਟੈਚੇਬਲ ਹੈ ਜੀ, ਔਰ ਔਰ ਬਾਜੂ ਵੀ ਡਿਟੈਚੇਬਲ ਹੈਗੀਆਂ ਹੈਗੀਆਂ ਜੀ, ਔਰ ਲੈਸ ਕਰਕੇ ਪੰਦਰਾਂ ਸੋਲਾਂ ਸੌ ਦੀ ਰੇਂਜ ਵਿੱਚ ਹੈਗੀ ਹੈ ਜੈਕਟ, ਔਰ ਬਹੁਤ ਹੀ ਬੈਨੀਫਿਟ ਹੈ ਦੀਵਾਲੀ ਤੱਕ ਜੀ, ਮਤਲਬ ਹਾਫ ਰੇਟ ਤੇ ਆ। ਬਾਕੀ ਇਸ ਤੋਂ ਬਾਅਦ ਦੋ ਤਿੰਨ ਮਹੀਨੇ ਕੋਈ ਲੈਸ ਨਹੀਂ ਹੋਏਗੀ, ਸਾਰਾ ਐਮ ਆਰ ਪੀ ਤੇ ਹੋਏਗਾ ਜੀ। ਸੋ ਸਾਰਿਆਂ ਨੂੰ ਬੇਨਤੀ ਹੈ, ਜਰੂਰ ਪਹੁੰਚੋ ਜੀ। ਤੇ ਇੱਕ ਵਾਰ ਮੈਂ ਦੁਬਾਰਾ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਰਿਆਂ ਨੂੰ। ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਐਡਰੈਸ ਦੱਸਣ ਦੀ ਲੋੜ ਨਹੀਂ, ਐਡਰੈਸ guruharsahai ਕੁੜੀਆਂ ਦੇ ਸਰਕਾਰੀ ਸਕੂਲ ਦੇ ਸਾਹਮਣੇ Duke Showroom ਤੇ ਤੁਸੀਂ ਪਹੁੰਚੋ ਜਰੂਰ ਜੀ, ਔਰ ਇਸ ਦੀਵਾਲੀ ਦਾ ਫਾਇਦਾ ਚੱਕੋ ਜੀ। ਸੋ ਸਾਰਿਆਂ ਨੂੰ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।